ਹਾਂ ਜੀ ਇਹ ਜੀ ਮਿੱਤੀ 2724 ਨੂੰ ਪੀਤ ਟੈਲੀਕਾਮ ਹੈ ਜੀ ਚੋਲਾ ਸਾਬ ਕਸ਼ਮੀਰੀ ਵਿੱਚ ਇੱਥੇ ਕੋਈ ਦਿਨ ਦੇ ਤਿੰਨ ਵਜੇ ਦੁਆਨ ਪਚਾਤੇ ਵਿਕਤੀਆਂ ਨੇ ਗੋਲਾਬਾਰੀ ਕਰਕੇ ਦੋ ਬੰਦਿਆਂ ਨੂੰ ਜ਼ਖਮੀ ਕੀਤਾ ਸੀ ਜਿਹਦੇ ਵਿੱਚ ਪ੍ਰੀਤ ਤੇ ਰਾਜੀ ਤੋਂ ਦਾ ਬਾਲਕੁਰ ਜਿੰਦਰ ਸਿੰਘ ਵੀ ਸੀ ਚਲੋ ਇਹ ਵਾਰਦਾਤ ਦੀ ਤਲਾਸ਼ ਮਿਲਤੇ ਸਾਰੇ ਸੀਨੇ ਅਫਸਰ ਮੌਕੇ ਤੇ ਗਏ ਤੇ ਐਫ ਆਈ ਆਰ ਨੰਬਰ 47 ਦਰਜ ਕਰਕੇ ਦੀ ਤਫ਼ਤੀਸ਼ ਲੈਂਦੀ ਅਮਲ ਚ ਜਿਹੜਾ ਨਿੱਤ ਤੀਸ਼ੇ ਪਾਇਆ ਗਿਆ ਵੀ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਫਰੋਤੀ ਦੀ ਧਮਕੀਆਂ ਆਈਆਂ ਸੀ ਤੇ ਉਸੇ ਮਿਲ ਕੇ ਫਰੋਤੀ ਕਰਕੇ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦੂ ਅਨਛੱਤਿਆ ਗੋਈ ਬਾਹਰਤ ਕਰਵਾਈ ਕਿਜੀ ਇਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਜਿਹੜਾ ਪੁਲਿਸ ਲੋਕ ਵੀ ਚਾਹਨਾ ਰਹਿਗੇ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਤੋਰਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਸਪੈਸ਼ਲ ਗਾਈਡੈਂਸ ਦਿੱਤੀ ਗਈ ਉਹਨਾਂ ਵੱਲੋਂ ਗਾਈਡੈਂਸ ਦਿੱਤੀ ਉਹਨਾਂ ਦੇ ਇਸ ਦੇ ਅਨੁਸਾਰ ਐਸ.ਪੀ. ਡੀ ਸਾਹਿਬ ਦੇ ਨਿਰਦੇਸ਼ ਅਨੁਸਾਰ ਮਤੀ 11824 ਨੂੰ ਇਹ ਮਕਦਮਾ ਦਾ ਇੱਕ ਦੋਸ਼ੀ ਸੋਨ ਸਿੰਘ ਜਿਹੜਾ ਕਿ ਪਿੰਡ ਚੌਧਰੀ ਵਾਲਾ ਨਿਸ਼ਹਿਰਾ ਪੰਨੀ ਦਾ ਰਹਿਣ ਵਾਲਾ ਵਾ ਉਹਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਉਹਦੇ ਕੋਲ ਇੱਕ ਪਿਸਤੌਲ 315 ਬੋਲ ਦਾ ਬਰਾਮਦ ਤੇ ਨਾਲ ਦੋ ਰੋਂਗ ਬਰਾਮਦ ਕੀਤੇ ਨੇ ਤੇ ਇਸ ਦੌਰਾਨ ਇਹ ਪੁੱਛ ਕੇ ਇਸ ਦਾ ਰੋਲ ਇਹ ਸੀ ਇਹ ਵਾਰਦਾਤ ਦੇ ਟਾਈਮ ਮੋਟਰਸਾਈਕਲ ਚਲਾਉਂਦਾ ਸੀ ਮੋਟਰਸਾਈਕਲ ਡਰਾਈਵਰ ਸੀ ਇਹ ਵਾਰਦਾਤ ਤੋਂ ਬਾਅਦ ਹੈ ਜਿੰਨੇ ਚੀਮਾ ਨਾਂ ਦਾ ਮੁੰਡਾ ਜਿਹੜਾ ਕਰਿੰਗ ਕਰਕੇ ਗਿਆ ਸੀ ਉੱਥੇ ਉਹਨੂੰ ਇਹ ਭਾਗ ਦੀ ਵਾਰਦਾਤ ਹੋਈ ਜੇ ਕੋਤੂ ਜੀ ਦਾ ਤੇ ਲੈ ਗਿਆ ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈ ਜੀ 17 ਤਰੀਕ ਤੱਕ ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਰਾਂ ਨੇ ਪੁੱਛ ਕੇ ਜਿਸ ਨੇ ਕਾਫੀ ਕੁਛ ਦੱਸਿਆ ਤੇ ਹੋਰ ਵੀ ਸਬੂਸੀ ਅਗੇ ਨੇ ਹਾਂਜੀ ਹੋਰ ਵੀ ਦੋਸ਼ੀ ਅਗੇ ਨੇ ਜਿਹਦੇ ਵਿੱਚ ਜਿਹੜੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ ਉਹ ਬਾਈ ਨੇਮ ਉਹਨਾਂ ਦੇ ਪਰਚਾ ਦਰਜ ਹੋ ਜੀ ਤੇ ਇਸ ਤੋਂ ਸવાય ਇਹਨਾਂ ਨੇ 6 ਬੰਦਿਆਂ ਦੇ ਹੋਰ ਨਾਮ ਦੱਸੇ ਨੇ ਜਿਨ੍ਹਾਂ ਨੇ ਹੈਲਪ ਕੀਤੀ ਹੈ ਨਾ ਵੀ ਰੈਕੀ ਕੰਮ 'ਚ ਹੈਲਪ ਕੀਤੀ ਹੈ ਜਾਂ ਜਿਨ੍ਹਾਂ ਨੇ ਕਿ ਨੂੰ ਸਿੱਧੇ ਦਾ ਸਿੱਧੇ ਤੌਰ ਤੇ ਮਦਦ ਕੀਤੀ ਹੈ ਕੋਈ ਉਹਨਾਂ ਦੇ ਨਾਮ ਹੀ ਹੈਗੇ ਨੇ ਜੀ ਸ਼ਿਓਰ ਦੇ ਸੀ ਕਿਤੇ ਜੀ ਮੈਂ ਕਹਾਂ ਜਿਹੜੇ ਬੰਦੇ ਆ ਉਹ ਲੋਕ ਨਹੀਂ ਕਿੰਨੇ ਇਹਨਾਂ ਨੂੰ ਦੇਖੀ ਕੀ ਜਾਂ ਕੁਝ ਹੈਲਪ ਹਾਂ ਉਹਨਾਂ ਚੋਂ ਜ਼ਿਆਦਾ ਲੋਕ ਰਹਿ ਨਾਲੇ ਨੇ ਕੋਈ ਬਾਹਰ ਦੇ ਵੀ ਹੈਗੇ ਨੇ ਆਟੋ ਚ ਸਟਰੀ ਹੈ ਤਾਂ ਮੁੱਖ ਸ਼ੂਟਰ ਉਹ ਮੁੱਖ ਸ਼ੂਟਰ ਚੀ ਮਾਨਾ ਦਾ ਜੀ ਉਹਦੀ ਤਲਾਸ਼ ਜਾਰੀ ਹੈ ਜੀ ਉਹ ਸਾਡੇ ਕੋਲ ਕਿੰਨੀ ਰਕਮ ਮੰਗੀ ਹੋਈ ਹੈ 10 ਕੁ